ਪੇਸ਼ਾਬ ਦਾ ਲੀਕ ਹੋਣਾ, ਯੂਰਿਨ ਲੀਕੇਜ, ਯੂਰੀਨਰੀ ਇਨਕੌਂਟੀਨੈਂਸ, ਜ਼ਿਆਦਾਤਰ ਜਿਨ੍ਹਾਂ ਦੀ ਉਮਰ 50 ਸਾਲ ਹੈ, ਉਸ ਤੋਂ ਉੱਪਰ ਹੋ ਜਾਵੇ ਤਾਂ ਪਿਸ਼ਾਬ ਲੀਕ ਹੋਣ ਲੱਗ ਜਾਂਦਾ ਹੈ। ਕਿਉਂਕਿ ਚਾਹੇ ਵੀਡੀਓ ਮਰਦ ਦੇਖ ਰਹੇ ਨੇ, ਚਾਹੇ ਵੀਡੀਓ ਔਰਤਾਂ ਦੇਖ ਰਹੀਆਂ ਨੇ, ਦੋਨਾਂ ਲਈ ਸੇਮ ਕਸਰਤ ਹੈ। ਕਿਉਂਕਿ ਹੌਲੀ ਹੌਲੀ ਆਪਣੇ ਪੈਲਵਿਕ ਫਲੋਰ ਦੇ ਜਿਹੜੇ ਮਸਲਸ ਨੇ, ਉਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਆਪਣਾ ਪਿਸ਼ਾਬ ਤੇ ਕੰਟਰੋਲ ਨਹੀਂ ਰਹਿੰਦਾ। ਮਰਦਾਂ ਦੇ ਵਿੱਚ ਪ੍ਰੋਸਟੇਟ ਦੀ ਸਮੱਸਿਆ ਆ ਜਾਵੇ ਤਾਂ ਵੀ ਆਪਣਾ ਪਿਸ਼ਾਬ ਲੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਚਾਹੇ ਤੁਹਾਡੀ ਉਮਰ 50 ਸਾਲ ਹੈ, ਚਾਹੇ 60 ਸਾਲ ਹੈ, ਚਾਹੇ ਤੁਸੀਂ ਮਰਦ ਹੋ, ਚਾਹੇ ਤੁਸੀਂ ਔਰਤ ਹੋ, ਅਗਰ ਤੁਸੀਂ ਅੱਜ ਵਾਲੀਆਂ ਕਸਰਤਾਂ ਸ਼ੁਰੂ ਕਰ ਦੋਗੇ, ਪਿਸ਼ਾਬ ਲੀਕੇਜ, ਯੂਰੀਨਰੀ ਲੀਕੇਜ, ਜਿਹੜਾ ਤੁਹਾਡਾ ਯੂਰਿਨ ਲੀਕ ਹੋ ਰਿਹਾ ਹੈ, ਪਿਸ਼ਾਬ ਤੁਪਕਾ ਤੁਪਕਾ ਆ ਰਿਹਾ ਹੈ, ਉਸ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Dr.Gursher Singh Sran. ਸਭ ਤੋਂ ਪਹਿਲੀ ਕਸਰਤ, ਚਾਹੇ ਤੁਹਾਡੇ ਗੋਡੇ ਦੁਖਦੇ ਨੇ, ਤੁਸੀਂ ਬੈੱਡ ਤੇ ਹੀ ਬੈਠ ਜਾਣਾ ਔਰ ਥੋੜੇ ਜਿਹੇ ਇੰਨੇ ਕੁ ਪੈਰ ਮੋੜ ਲੈਣੇ ਆ। ਅਗਰ ਗੋਡਿਆਂ 'ਚ ਦਰਦ ਹੈ ਤਾਂ ਐਦਾਂ ਪ੍ਰੋਪਰ ਨਹੀਂ ਬੈਠਿਆ ਜਾਏਗਾ, ਇੰਨਾ ਕੁ ਬੈਠੋ ਔਰ ਹੌਲੀ ਹੌਲੀ ਬਟਰਫਲਾਈ ਕਰੋ ਜਿੰਨਾ ਕੁ ਤੁਸੀਂ ਕਰ ਸਕਦੇ ਹੋ। 15 ਤੋਂ 20 ਵਾਰ ਕਰੋ, then relax. ਇਸ ਦੇ 5 ਸੈੱਟ ਲਾਓ। ਔਰ ਅਗਰ ਤੁਹਾਡੇ ਗੋਡੇ ਤੰਦਰੁਸਤ ਨੇ ਤਾਂ ਤੁਸੀਂ ਇਹ ਇਦਾਂ ਕਰ ਸਕਦੇ ਹੋ ਔਰ ਇਸ ਨੂੰ ਵੀ ਤੁਸੀਂ 15 ਤੋਂ 20 ਵਾਰ ਕਰੋ ਔਰ ਇਸ ਦੇ 5 ਸੈੱਟ ਲਾਓ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਕਰਨੀ ਹੈ, ਉਸ ਦੇ ਲਈ ਤੁਹਾਨੂੰ ਇੱਕ ਬੈਂਡ ਚਾਹੀਦਾ ਹੈ, ਥੈਰਾ ਬੈਂਡ, ਜੋ ਕਿ ਮਾਰਕੀਟ ਚੋਂ ਮਿਲ ਜਾਂਦਾ ਹੈ, ਕੋਈ ਮਹਿੰਗਾ ਨਹੀਂ ਹੈ। ਇਸ ਨੂੰ ਤੁਸੀਂ ਦੋਨਾਂ ਲੱਤਾਂ ਦੇ ਵਿਚਾਲੇ ਇਦਾਂ ਪਾ ਲੈਣਾ ਹੈ ਔਰ ਸਾਈਡ ਤੇ ਖੋਲੋਗੇ, 10 ਸੈਕਿੰਡ ਹੋਲਡ, then relax. ਇਸ ਦੇ 10 ਸੈੱਟ ਸਵੇਰੇ, ਦੁਪਹਿਰੇ, ਸ਼ਾਮ। ਉਦੋਂ ਅਗਲੀ ਕਸਰਤ, ਸੇਮ ਕਸਰਤ ਪੈ ਕੇ ਕਰਾਂਗੇ। ਦੋਨੋਂ ਗੋਡੇ ਖੋਲ ਦਾਂਗੇ, 10 ਸੈਕਿੰਡ ਹੋਲਡ, then relax. ਇਸ ਦੇ ਵੀ ਤੁਸੀਂ 10 ਸੈੱਟ ਲਾਓ। ਇਹ ਹੋਗੀ ਤੁਹਾਡੀ ਬੈਂਡ ਵਾਲੀ ਐਕਸਰਸਾਈਜ਼। ਉਸ ਤੋਂ ਬਾਅਦ ਤੁਸੀਂ ਬਾਲ ਲੈ ਲੈਣੀ ਆ, ਦੋਨਾਂ ਗੋਡਿਆਂ ਦੇ ਵਿਚਾਲੇ ਰੱਖੋਗੇ, ਦੋਨੋਂ ਸਾਈਡ ਤੋਂ press, 10 second hold, then relax. ਇਸ ਦੇ ਵੀ 10 ਸੈੱਟ ਲਾਓ। ਸੇਮ ਕਸਰਤ ਬੈਠ ਕੇ ਕਰਾਂਗੇ, ਬਾਲ ਸਕਵੀਜ਼ ਕਹਿੰਦੇ ਆ ਇਹਨੂੰ। ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਬਾਲ ਨੂੰ ਆਪਾਂ ਪ੍ਰੈਸ ਕਰ ਦਾਂਗੇ, 10 second hold, then relax. ਬਾਲ ਦੀ ਜਗ੍ਹਾ ਤੇ ਤੌਲੀਆ ਦਾ ਰੋਲ ਵੀ ਤੁਸੀਂ ਬਣਾ ਸਕਦੇ ਹੋ। ਉਸ ਤੋਂ ਅਗਲੀ ਕਸਰਤ ਕੀ ਹੋਏਗੀ? ਦੋਨੋਂ ਗੋਡੇ ਮੋੜ ਲਾਂਗੇ ਔਰ ਦੋਨੋਂ ਲੱਤਾਂ ਖੋਲ ਦਾਂਗੇ ਔਰ ਲੱਕ ਹਵਾ ਚੱਕਾਂਗੇ। ਇਸ ਨੂੰ ਕਹਿੰਦੇ ਆ butterfly bridge. 10 second hold, then relax. ਇਸ ਦੇ ਵੀ 10 ਸੈੱਟ। ਉਸ ਤੋਂ ਬਾਅਦ normal bridge, 10 second hold, then relax. ਇਸ ਦੇ ਵੀ 10 ਸੈੱਟ ਲਾਓ। ਆਸਾਨ ਕਸਰਤਾਂ ਕਰੋ। ਨਾਲ ਦੀ ਨਾਲ ਜਦੋਂ ਵੀ ਤੁਹਾਨੂੰ ਪਿਸ਼ਾਬ ਆਵੇ, ਤੁਸੀਂ ਮਿਡ ਜਿਹੜਾ ਯੂਰਿਨ ਹੈ, ਮਤਲਬ ਇੱਥੋਂ ਪਿਸ਼ਾਬ ਸ਼ੁਰੂ ਕੀਤਾ, ਇੱਥੇ ਖਤਮ ਹੁੰਦਾ, ਜਿਹੜਾ ਸੈਂਟਰ ਵਾਲਾ ਪਾਰਟ ਹੈ, ਉੱਥੇ 3 ਸੈਕਿੰਡ ਲਈ ਪਿਸ਼ਾਬ ਨੂੰ ਰੋਕੋ, ਫਿਰ ਕਰ ਦਿਓ। ਉਸ ਦੇ ਨਾਲ ਤੁਹਾਡੇ ਪੈਲਵਿਕ ਫਲੋਰ ਮਸਲ ਤਕੜੇ ਰਹਿਣਗੇ। ਅਗਰ ਤੁਸੀਂ ਇਹ ਕਸਰਤਾਂ ਕਰਦੇ ਹੋ, ਜਿਹੜਾ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ, ਉਹ ਬਹੁਤ ਜਲਦੀ ਠੀਕ ਹੋਣ ਵਾਲਾ ਹੈ। ਸਤਿ ਸ਼੍ਰੀ ਅਕਾਲ ਜੀ।